ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ eighteen Pro News ਤੇ ਮੈਂ ਹਾਂ ਜਸਵੀਰ ਸਿੰਘ ਛੀਨਾ। ਸਭ ਤੋਂ ਵੱਡੀ ਖਬਰ ਅੱਜ ਜ਼ਿਲ੍ਹੇ ਦੀ ਵੇਖ ਰਹੇ ਹੋ ਤੁਸੀਂ ਕਿ ਪਿੰਡ ਦੁਲਚੀਪੁਰ ਦੇ ਵਿੱਚ ਮੁੱਖ ਅਧਿਆਪਕ ਸਤਿੰਦਰ ਸਿੰਘ ਵੱਲੋਂ ਤੇ ਸਾ- ਸਰ- ਮੌਜੂਦਾ ਸਰਪੰਚ ਸਤਨਾਮ ਸਿੰਘ ਤੇ ਉਹਨਾਂ ਦੀ ਪਤਨੀ ਵੱਲੋਂ ਜਿਹੜਾ ਵਾਤਾਵਰਨ ਨਾਲ ਖਿਲਵਾੜ ਕਰਦਿਆਂ ਜਿਹੜਾ ਸਕੂਲ ਦੇ ਵਿੱਚੋਂ, ਸਰਕਾਰੀ ਸਕੂਲ ਦੇ ਵਿੱਚੋਂ ਰੁੱਖ ਵਢਾ ਦਿੱਤੇ ਗਏ ਨੇ। ਨਾ ਤਾਂ ਉਹਨਾਂ ਨੇ ਕਿਸੇ ਕੋਲ ਪਰਮਿਸ਼ਨ ਲਈ, ਨਾ ਹੀ ਕੋਈ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਤੇ ਨਾ ਹੀ ਸਿੱਖਿਆ ਵਿਭਾਗ ਵੱਲੋਂ ਕੋਈ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਜਾਂ ਇਸ ਰੁੱਖ ਦੇ ਕਾਰਨ ਜਿਹੜਾ ਕਿ ਤਾਰਾਂ ਨਾਲ ਲੱਗਦੇ ਸਨ ਤੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂਕਿ ਸਿੱਖਿਆ ਵਿਭਾਗ ਨੂੰ ਜਾਣੂ ਕਰਵਾਉਣਾ ਜ਼ਰੂਰੀ ਸੀ। ਨਾ ਤਾਂ ਵਾਤਾਵਰਨ ਵਿਭਾਗ ਨੂੰ ਕੋਈ ਜਾਣਕਾਰੀ ਦਿੱਤੀ ਗਈ, ਨਾ ਹੀ ਕੋਈ ਆਪਣੇ ਮਹਿਕਮੇ ਨੂੰ ਜਾਣਕਾਰੀ ਦਿੱਤੀ ਗਈ। ਤਾਂ ਪਿੰਡ ਵਾਸੀਆਂ ਨੇ ਇਸ ਗੱਲ ਦਾ ਵਿਰੋਧ ਜਤਾਇਆ। ਤਾਂ ਅੱਜ ਜਿਹੜਾ ਪਿੰਡ ਦੇ ਵਿੱਚ ਇਕੱਠ ਹੋਇਆ ਤਾਂ ਉਹਨਾਂ ਨੇ ਮਾਫੀ ਵੀ ਮੰਗੀ ਆ, ਪਰ ਉੱਥੇ ਕਾਰਵਾਈ ਵੀ ਹੋਣੀ ਜ਼ਰੂਰੀ ਆ, ਕਿਉਂਕਿ ਬੱਚਿਆਂ ਨੇ ਇੰਨੀ ਗਰਮੀ ਦੇ ਦਿਨ ਅਗਾੜੀ ਆ ਰਹੇ ਨੇ ਤਾਂ ਗਰਮੀ ਦੇ ਵਿੱਚ ਬੱਚੇ ਛਾਂ ਤੋਂ ਬਿਨਾਂ ਕਿਵੇਂ ਰਹਿਣਗੇ? ਕਿਉਂਕਿ ਪਿਛਲੇ ਪੈਂਤੀ ਚਾਲੀ ਸਾਲ ਪੁਰਾਣੇ ਜਿਹੜੇ ਰੁੱਖ ਉਹ ਸਕੂਲ ਦੇ ਵਿੱਚ ਲੱਗੇ ਸਨ ਤਾਂ ਇੱਕਦਮ ਤਾਰਾਂ ਦਾ ਬਹਾਨਾ ਬਣਾ ਕੇ ਜਿਹੜਾ ਕਿਉਂ ਵੱਢ ਦਿੱਤੇ ਗਏ? ਉਸ ਦੇ ਪੈਂਹਠ ਹਜ਼ਾਰ ਦੇ ਰੁੱਖ ਵੇਚੇ ਸਨ ਤੇ ਜਦੋਂ ਰੁੱਖ ਵੱਢ ਦਿੱਤੇ ਗਏ ਤਾਂ ਪਿੰਡ ਵਾਸੀਆਂ ਨੇ ਵਿਰੋਧ ਕੀਤਾ, ਤਾਂ ਰੋ- ਜਿਹੜੇ ਉਹ ਰੁੱਖ ਆ ਸਕੂਲ ਦੇ ਵਿੱਚ ਹੀ ਪਏ ਨੇ। ਜਿਹਨੂੰ ਰੁੱਖ ਵੇਚੇ ਗਏ ਨੇ ਉਹਨੂੰ ਵੀ ਗੁੰਮਰਾਹ ਕਰਕੇ ਵੇਚੇ ਗਏ ਨੇ ਕਿ ਮੈਂ ਪੈਂਹਠ ਹਜ਼ਾਰ ਰੁਪਏ ਦੇ ਰੁੱਖ, ਉਹਨਾਂ ਨਾਲ ਸੌਦਾ ਤੈਅ ਹੋਇਆ ਤੇ ਉਹਨਾਂ ਦੇ ਰੁੱਖ ਜਿਹੜੇ ਉੱਥੇ ਹੀ ਰੱਖ ਲਏ ਗਏ। ਕਿਉਂਕਿ ਪਿੰਡ ਵਾਸੀਆਂ ਨੇ ਵਿਰੋਧ ਕੀਤਾ ਤਾਂ ਉਸ ਨਾਲ ਉਹਨਾਂ ਦਾ ਇੱਕ ਟਰਾਲਾ ਜਿਹੜਾ ਉਹ ਵੀ ਅਹ, ਖਡੂਰ ਸਾਹਿਬ ਚੌਂਕੀ ਦੇ ਵਿੱਚ ਫੜਾਇਆ ਗਿਆ, ਜਿਹੜਾ ਕਿ ਪੁਲਿਸ ਨੇ ਛੱਡ ਦਿੱਤਾ। ਪਰ ਉੱਥੇ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਜੇਕਰ ਇਹਨਾਂ ਰੁੱਖ ਵੱਢਣੇ ਸੀ ਤਾਂ ਪਿੰਡ ਦੀ ਪੰਚਾਇਤ ਤੇ ਪਿੰਡ ਵਾਸੀਆਂ ਦੀ ਜਾਣਕਾਰੀ ਕਿਉਂ ਨਹੀਂ ਦਿੱਤੀ ਗਈ? ਕਿਉਂਕਿ ਇਹ ਜੇ ਜੇਕਰ ਇਹਨਾਂ ਨੂੰ ਰੁੱਖ ਦੇ ਕੋਈ ਤੰਗੀ ਆ ਰਹੀ ਸੀ ਜਾਂ ਬਿਜਲੀ ਵਾਲੀਆਂ ਤਾਰਾਂ ਦੇ ਨਾਲ ਲੱਗਦੇ ਸਨ ਤਾਂ ਉਹ ਤਾਰਾਂ ਉੱਥੇ ਕਿਵੇਂ ਲੱਗੀਆਂ, ਵਿਭਾਗ ਵੱਲੋਂ ਕਿਵੇਂ ਲਗਾਈਆਂ ਗਈਆਂ? ਆਓ ਪਿੰਡ ਵਾਸੀਆਂ ਨਾਲ ਸਾਰੀ ਗੱਲਬਾਤ ਆਪਾਂ ਕੀਤੀ ਆ, ਕੀ ਕੁਝ ਕਹਿਣਾ ਹੈ ਪਿੰਡ ਵਾਲਿਆਂ ਦਾ, ਆਓ ਆਪਾਂ ਤੁਹਾਨੂੰ ਸੁਣਾਉਂਦੇ ਹਾਂ। ਕੀ ਨਾਮ ਆ ਤੇ ਤੁਹਾਨੂੰ ਸਕੂਲ ਦੇ ਵਿੱਚ ਕੋਈ ਚੇਅਰਮੈਨ ਬਣਾਇਆ ਇੱਥੇ?
ਹਾਂਜੀ ਸਰ, ਨਾਮ ਪਰਮਜੀਤ ਕੌਰ।
ਤੇ ਇੱਥੇ ਤੁਹਾਨੂੰ ਸਕੂਲ ਦੇ ਚੇਅਰਮੈਨ ਦਾ ਅਹੁਦਾ ਦਿੱਤਾ ਇਹਨਾਂ?
ਹਾਂਜੀ।
ਤੇ ਜਿਹੜੇ ਰੁੱਖ ਕਟਾਏ ਆ, ਕੀ ਤੁਹਾਡੇ ਕੋਲ ਸਾਈਨ ਕਰਾਏ, ਮਤਾ ਪਾਇਆ, ਕੀ ਤੁਹਾਡੇ ਕੋਲ ਕੀ ਕਿਹਾ ਤੁਹਾਨੂੰ?
ਸਰ, ਇਹ ਰੁੱਖਾਂ ਬਾਰੇ ਸਾਨੂੰ ਕੁਛ ਨਹੀਂ ਪਤਾ ਹੈਗਾ।
ਅੱਛਾ ਜੀ।
ਹਾਂ, ਇਹ ਕੋਈ ਗੱਲ ਹੋਈ ਨਹੀਂ ਹੈ।
ਹਾਂ, ਕੀ ਕਹਿੰਦੇ ਸੀ ਤੁਹਾਨੂੰ ਜਦੋਂ ਸਾਈਨ ਕਰਾਏ?
ਸਰ, ਕੁਛ ਵੀ ਨਹੀਂ ਕਹਿ ਸਕਦੇ, ਬਸ ਸਾਈਨ ਹੀ ਕੀਤੇ ਇਕੱਲੇ।
ਅ-
ਤੁਹਾਨੂੰ ਤਾਂ
ਤੇ ਇਹਨਾਂ ਰੁੱਖ ਵਢਾਏ, ਤੁਹਾਨੂੰ ਪਤਾ ਹੀ ਇਹਦੇ ਬਾਰੇ ਕੁ?
ਨਹੀਂ ਸਰ, ਇਹ ਗੱਲ ਦਾ ਸਾਨੂੰ ਪਤਾ ਹੀ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਤੁਹਾਨੂੰ ਦੱਸਿਆ ਗਿਆ ਕਿ ਰੁੱਖ ਰੁੱਖ ਵੱਢਣੇ ਆ, ਕੀ ਕਾਰਨ ਆ, ਕਾਹਤੋਂ ਵੱਢਣੇ ਆ?
ਨਹੀਂ ਸਰ, ਇਹ ਗੱਲ ਦਾ ਸਾਨੂੰ ਪਤਾ ਹੀ ਨਹੀਂ ਹੈਗਾ।
ਹਾਂ।
ਤੇ ਫਿਰ ਕੀ ਕਹਿਣਾ ਚਾਹੋਗੇ, ਜਿਵੇਂ ਹਰਿਆ ਭਰਿਆ ਸਕੂਲ ਸੀ, ਇਸ ਵੇਲੇ ਜਿਹੜਾ ਖੰਡਰ ਬਣਾ ਦਿੱਤਾ ਗਿਆ, ਕਿਉਂਕਿ ਅਗਾੜੀ ਗਰਮੀ ਵੀ ਆਉਣੀ ਆ ਤੇ ਰੁੱਖਾਂ ਦੀ ਜਿਹੜੀ
ਜੀ ਇਹ ਤਾਂ ਚਲੋ ਹੈਗਾ ਕਿ ਰੁੱਖ ਚਾਹੀਦੇ ਬੱਚਿਆਂ ਵਾਸਤੇ, ਪਰ ਹੁਣ ਤੇ ਇਹਨਾਂ ਨੂੰ ਪਤਾ ਹੋਊਗਾ ਸਾਰਾ ਹੁਣ ਜੋ ਇਹਨਾਂ ਤੇ ਕਰਦੇ ਨਾ।
ਪਰ ਇਹ ਅੰਗਾਜ ਸਾਰੀ ਤੁਹਾਡੇ ਤੇ ਸੁੱਟ ਰਹੇ ਆ ਕਿਉਂਕਿ ਤੁਹਾਡੀ ਮੋਹਰ ਲੱਗੀ, ਸਾਈਨ ਹੋਏ ਆ।
ਸਰ, ਹੁਣ ਇਹਨਾਂ ਨੇ ਮੋਹਰ ਤੇ ਸਾਂ ਕਰਾਇਆ, ਆਪਾਂ ਨੂੰ ਇਹਨਾਂ ਦੀ ਗੱਲਾਂ ਥੋੜ੍ਹਾ ਪਤਾ ਹੈਗਾ ਸੀ।
ਹਾਂ,
ਨਹੀਂ, ਮੋਹਰ ਤੁਹਾਡੀ ਆ ਜਾਂ
ਤੇ ਨਹੀਂ, ਮੋਹਰ ਮੇਰੇ ਕੋਲ ਨਹੀਂ ਹੈਗੀ, ਇਹਨਾਂ ਨੂੰ ਪਤਾ ਹੋਊਗਾ।
ਮੋਹਰ ਕਿਹਦੇ ਕੋਲ ਤੁਹਾਡੀ?
ਮੇਰੇ ਕੋਲ ਵੀ ਨਹੀਂ ਹੈਗੀ, ਇਹਨਾਂ ਇਹਨਾਂ ਨੂੰ ਪਤਾ ਹੋਊਗਾ, ਇਹ ਇਹਨਾਂ ਨੇ ਲਵਾਈ ਹੋਊਗੀ।
ਅੱਛਾ।
ਨਾ ਸਾਡੇ ਕੋਲ
ਕੀ ਇਹਨਾਂ ਨੇ ਕੋਈ ਡੁਪਲੀਕੇਟ ਮੋਹਰ ਬਣਾ ਕੇ ਰੱਖੀ ਹੋਈ ਫਿਰ?
ਇਹ ਤਾਂ ਸਰ ਇਹਨਾਂ ਨੂੰ ਪਤਾ ਹੋਊਗਾ, ਆਪਾਂ ਨੂੰ ਨਹੀਂ ਕੁਛ ਪਤਾ।
ਜਾਂ ਤੁਹਾਨੂੰ ਇਸ਼ੂ ਤੁਹਾਨੂੰ ਇਸ਼ੂ ਹੋਈ ਮੋਹਰ ਕਿ ਨਹੀਂ ਹੋਈ?
ਤੁਹਾਨੂੰ ਦਿੱਤੀ ਨਹੀਂ ਮੋਹਰ ਅਜੇ ਤੱਕ?
ਨਹੀਂ ਸਰ,
ਇਹ ਸਕੂਲ ਦੇ ਟੀਚਰ ਨੇ?
ਹਾਂ।
ਸਰਦਾਰ ਸਤਨਾਮ ਸਿੰਘ ਜੀ, ਪੰਚਾਇਤ ਮੈਂਬਰ ਪਿੰਡ ਦੁਲਚੀਪੁਰ।
ਸਰ, ਜਿਹੜੇ ਰੁੱਖ ਵੱਢੇ ਗਏ
ਪਿੰਡ ਇਹ ਦਾਰਾ ਸਿੰਘ ਦਾ ਜੀ, ਰੁਸਤਮ ਹਿੰਦ, ਠੀਕ ਹੈ ਜੀ, ਐਲੀਮੈਂਟਰੀ ਸਕੂਲ ਦੁਲਚੀਪੁਰ।
ਕੀ ਮਸਲਾ ਹੈ ਜਿਹੜਾ ਰੁੱਖਾਂ ਦੀ?
ਇਹ ਮਸਲਾ ਸਰ ਨਾਲ ਕੁਝ ਵੀਡੀਓ ਬਣਾ ਲਓ ਸਾਡੀ ਆ ਤਾਰ ਦੀ।
ਇੱਕ ਮਿੰਟ ਸਰ।
ਇਹ ਗਿਆਰਾਂ ਹਜ਼ਾਰ ਵੋਲਟ ਨਿਕਲੀ ਹੈ ਜੀ ਲਾਈਨ ਇੱਧਰ ਨੂੰ। ਉੱਥੇ ਆ ਜਾਓ, ਉੱਥੋਂ ਤੁਰ ਪੈਂਦੇ ਆ ਦਰਖਤਾਂ ਤੋਂ।
ਅੱਛਾ ਜੀ, ਕੋਈ ਨਹੀਂ ਦੱਸੀ।
ਹਾਂਜੀ, ਤੋਂ ਮਤਲਬ ਜਿਹੜਾ ਦਰਖਤ ਲ- ਲੱਗਦਾ ਸੀ, ਜਈ ਸਾਹਿਬ ਉਹਨਾਂ ਨੇ ਵੇਖ ਕੇ ਮੌਕਾ ਤੇ ਉਹਨਾਂ ਨੇ ਲਾਈਨ ਪਾਸ ਕੀਤੀ ਹੈ ਜੀ, ਠੀਕ ਹੈ ਜੀ। ਮਤਲਬ ਉਹਨਾਂ ਦਾ ਕਹਿਣ ਦਾ ਭਾਵ ਹੈ ਵੀ ਇੱਕ ਦਰਖਤ ਲੱਗਦਾ ਸੀ, ਉਹਨੂੰ ਕਟਵਾ ਦਿੱਤਾ ਹੈ ਉੱਪਰੋਂ।
ਹੂੰ ਹੂੰ
ਆਪਾਂ ਹੋਰ ਵੀ ਕਟਵਾ ਸਕਦੇ ਹਾਂ। ਮਸਲਾ ਇਹ ਚੀਜ਼ ਦਾ ਇਹਨਾਂ ਨੇ ਫੜ ਕੇ ਦੇਖੋ, ਉੱਥੋਂ ਜਿਹੜੇ ਚਾਰ ਰੁੱਖ ਲੱਗਦੇ ਸੀ, ਦੋ ਤੇ ਨਾ ਲੱਗਦੇ ਆ, ਬਾਕੀ ਆ ਸਾਰੇ ਘੇਰੇ ਘੇਰੇ ਦਰਖਤ ਸੀ, ਇਹਨਾਂ ਨੇ ਸਾਰੇ ਕਟਵਾਤੇ। ਇਹਨਾਂ ਪੁੱਛੋ ਵੀ ਕਿਹੜੀ ਤਾਰ ਲੱਗਦੀ ਆ, ਕੀ ਨੁਕਸਾਨ ਹੁੰਦਾ ਹੈ ਇੱਥੇ।
ਹਾਂ ਹਾਂ ਕੋਈ ਮਤਾ ਪਾਇਆ ਇਹਨਾਂ ਨੇ ਕੋਈ?
ਇਹਨਾਂ ਨੇ- ਕੋਈ ਮਤਾ ਨਹੀਂ ਜੇ ਪਾਇਆ, ਕੋਈ ਇਹਦੇ ਵਿੱਚ ਲਿਖਿਆ ਨਹੀਂ ਜੇ ਉਹਨਾਂ ਨੇ। ਸਾਨੂੰ ਮਤਾ ਵਿਖਾ ਦੇਣਾ ਤੇ ਅਸੀਂ ਅੱਜ ਬਹਿ ਜਾਂਦੇ ਹਾਂ, ਸਰਕਾਰੀ ਕਾਗਜ਼ ਲਿਆਉਣ ਜੇ ਤੇ ਮਤਾ ਪਾਇਆ। ਜਿਹੜੀਆਂ ਬੀਬੀਆਂ ਗੁੰਮਰਾਹ ਕੀਤੀਆਂ ਬੱਚਿਆਂ ਦੇ ਮਾਪਿਓ ਮਾਪੇ ਮਿਲਣੀ, ਇਹਨਾਂ ਨੇ ਕਮੇਟੀ ਬਣਾਈ ਸੀ, ਉਹਦੇ ਵਿੱਚ ਜਿੱਦਣ ਚੇਅਰਮੈਨ ਦੇ ਸਾਈਨ ਕਰਾਏ ਇਹਨਾਂ ਨੇ, ਚੇਅਰਮੈਨ ਦੇ ਸਾਈਨ ਇੱਕ ਖਾਲੀ ਪੇਜ ਤੇ ਕਰਾਏ ਇਹਨਾਂ ਨੇ।
ਹੂੰ
ਚਾਰ ਸੌ ਵੀਹ ਦਾ ਪਰਚਾ ਤੇ ਪਹਿਲਾਂ ਗੱਲ ਉਹ ਬਣਦੀ ਆ, ਕਾਰਵਾਈ ਹੁੰਦੀ ਆ, ਕਿਉਂਕਿ ਚਿੱਟੇ ਕਾਗਜ਼ ਤੇ ਸਾਈਨ ਕੋਈ ਕਰਾ ਹੀ ਨਹੀਂ ਸਕਦਾ, ਚਾਹੇ ਕੋਈ ਕੋਈ ਵੀ ਬੰਦਾ ਹੋਵੇ, ਚਾਹੇ ਮਾੜਾ ਚਾਹੇ ਕੋਈ ਤਗੜਾ ਵੀ ਆ।
ਹੂੰ ਹੂੰ ਹੂੰ
ਠੀਕ ਹੈ ਜੀ।
ਇਹ ਰੁੱਖ ਵਢਾਏ ਕਿਹਦੇ ਵੱਲੋਂ ਗਏ ਆ?
ਇਹ ਜੀ ਮਿਲੀ ਭੁਗਤਿਆ ਸਰਪੰਚ ਦੀ ਨਾਲ ਤੇ ਟੀਚਰ ਦੀ, ਸਤਿੰਦਰ ਸਿੰਘ, ਮਨਦੀਪ ਕੌਰ ਸਰਪੰਚ ਆ, ਸਤਨਾਮ ਸਿੰਘ ਬਾਈ।
ਹੂੰ ਹੂੰ
ਜਿਹੜੀ ਚੇਅਰਮੈਨ ਬਣਾਈ ਗਈ, ਉਸ ਦਾ ਵੀ ਕਹਿਣਾ ਵਾ ਕਿ ਮੇਰੇ ਕੋਲ ਨਾ ਕੋਈ ਮੋਹਰ ਹੈ, ਨਾ ਕੋਈ ਮੇਰੇ ਕੋਲ ਗੱਲ, ਨਾ ਕੋਈ ਬਾਤ। ਉਹ ਕਹਿੰਦੀ ਮੇਰੀ ਮੋਹਰ ਕਿੱਥੋਂ ਯੂਸ ਹੋ ਗਈ? ਕਿਵੇਂ ਦੇਖਦੇ ਜੋ?
ਇਹ ਸਰ, ਇਹ ਟੀਚਰ ਦੱਸਣਗੇ ਮੋਹਰ ਕਿੱਥੋਂ ਲਿਆਂਦੀ ਆ।
ਹੂੰ
ਟੀਚਰ ਦੱਸਣਗੇ ਵੀ ਇਹ ਦੋ ਨੰਬਰ ਦਾ ਕੰਮ ਕਿਵੇਂ ਕਰਵਾਇਆ ਗਿਆ। ਇੱਕ ਬੰਨੇ ਤੇ ਸਰਦਾਰ ਭਗਵੰਤ ਮਾਨ ਸਿੰਘ ਹੋਣੀ ਪਿੰਡੋਂ ਪਿੰਡ ਜਾ ਕੇ ਵਿਕਾਸ ਕਰ ਰਹੇ ਆ, ਐਮਐਲਏ ਸਾਹਿਬ ਸਾਡੇ ਬਹੁਤ ਵਧੀਆ ਨੇਕ ਇਨਸਾਨ ਆ, ਪਿੰਡੋਂ ਪਿੰਡ ਜਾ ਕੇ ਸਕੂਲਾਂ ਦਾ ਵਿਸਥਾਰ ਕਰਦੇ ਆ, ਵਿਖਣ ਦੇ ਆ, ਨੀਂਹ ਪੱਥਰ ਰੱਖਣ ਦੇ ਆ, ਬਹੁਤ ਵਧੀਆ ਸ- ਅ, ਮਤਲਬ ਤਰੀਕੇ ਨਾਲ ਕੰਮ ਕਰਨ ਦੇ ਆ। ਇੱਕ ਬੰਨੇ ਅਸੀਂ ਧੱਕੇਸ਼ਾਹੀ ਕਰਨ ਦੇ ਆ। ਕਾਨੂੰਨ ਦੋ ਤੇ ਨਹੀਂ ਨਾ ਹੋਣੇ, ਕਾਨੂੰਨ ਤੇ ਇੱਕ ਹੀ ਆ ਜੀ। ਜੇ ਗ੍ਰਾਂਟ ਆਉਂਦੀ ਆ, ਗ੍ਰਾਂਟ ਨੂੰ ਯੂਜ਼ ਕਰਨਾ, ਸਾਡੇ ਦਰਖਤ ਵਢਾ ਕੇ ਇਹ ਗ੍ਰਾਂਟ ਦੇ ਵਿੱਚ ਕਿੱਦਾਂ ਵਰਤ ਲੈਣਗੇ ਜੀ? ਸਾਡੀ ਸਹਿਮਤੀ ਤੋਂ ਬਿਨਾਂ ਪੰਚਾਇਤ ਦੇ ਕੋਈ ਪੰਚਾਇਤ ਦਾ ਸਾਡਾ ਮਤਾ ਨਹੀਂ ਪਿਆ।
ਹੂੰ
ਬਾਕੀ ਰਹੀ ਦੂਜਾ- ਦੂਜੀ ਗੱਲ ਆ, ਇਹਨਾਂ ਕੋਲ ਸਰਕਾਰੀ ਮਤਾ ਸਾਡਾ ਲੈ ਆਉਣ ਜੇ ਤੇ ਪਾਇਆ ਤੇ ਅਸੀਂ ਇਹਨਾਂ ਨੂੰ ਦੱਸ ਦਿੰਨੇ ਆ ਵੀ ਲਿਆਓ ਮਤਾ।
ਹੂੰ ਗਾੜੀ ਗਰਮੀ ਆ ਰਹੀ, ਫਿਰ ਬੱਚਿਆਂ ਦਾ ਕੀ ਬਣੂਗਾ?
ਬੱਚਿਆਂ ਦਾ ਸਰਦਾਰ ਜੀ, ਬੱਚਿਆਂ ਦਾ ਤੇ ਘਰੋਂ ਸਾਤਾ ਨੂੰ ਲਿਆਉਣਾ ਪਿਆ ਕਰੂ ਇੱਕ ਬੱਚੇ ਦਾ ਵੀ ਸਾਵਾਂ ਸਾਂ ਤੇ ਬੱਚੇ ਕਿੱਥੇ ਸਾਡੇ ਖੇਡਣਗੇ?
ਹੂੰ ਹੂੰ ਹੂੰ
ਇਹ ਕਹਿੰਦੇ ਆ ਜੀ ਅਸੀਂ ਆਹ ਬਿਲਡਿੰਗ ਉੱਚੀ ਕਰਾਤੀ, ਅਸੀਂ ਆਹ ਚਾਰ ਦੀਵਾਰੀ ਕਰਤੀ। ਚਾਰ ਦੀਵਾਰੀ ਤਾਂ ਪਹਿਲਾਂ ਵੀ, ਪਹਿਲਾਂ ਬਿਲਡਿੰਗ ਜ਼ਰੂਰੀ ਆ, ਚਾਰ ਦੀਵਾਰੀ ਜ਼ਰੂਰੀ ਨਹੀਂ, ਪਹਿਲਾਂ ਬਿਲਡਿੰਗ ਜ਼ਰੂਰੀ ਆ।
ਹੂੰ ਕੀ ਇਨਸਾਫ ਚਾਹੁੰਦੇ ਜੀ ਹੁਣ?
ਇਨਸਾਫ ਅਸੀਂ ਇਹ ਚਾਹੁੰਦੇ ਆ ਵੀ ਜਿਹੜੇ ਜੋ ਸਰਕਾਰ ਨੂੰ ਪਤਾ ਹੀ ਆ ਵੀ ਇਹ ਤੇ ਡਿਸੀਜਨ ਲਿਆ ਜਾਵੇ ਵੀ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਜਿਹੜਾ ਅੱਗੇ ਤੋਂ ਕਿਸੇ ਨੂੰ ਨੱਥ ਪੈ ਜੇ ਵੀ ਜਿਹੜਾ ਸਾਡੇ ਪਿੰਡ ਦਾ ਜਾਂ ਕਿਸੇ ਵੀ ਪਿੰਡ ਦਾ ਵਾ, ਇਹ ਜਿਹੜਾ ਵਾ ਮਸਲਾ ਨਾ ਉੱਠੇ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਜੀ?
ਪਿੰਡ ਹੈ ਵੀ ਦੁਲਚੀਪੁਰ ਜੀ, ਨਾਮ ਸੁਖਵਿੰਦਰ ਸਿੰਘ ਜੀ।
ਤੇ ਕੀ ਇਹ ਮਾਮਲਾ ਜਿਹੜਾ ਸਕੂਲ ਦੇ ਵਿੱਚ ਰੁੱਖ ਰੱਖ ਵੱਢੇ ਗਏ ਆ?
ਮਾਮਲਾ ਜੀ ਇਹੋ ਹੀ ਆ, ਇਹ ਹੁਣ ਆਹ ਵੇਖ ਲਓ ਸਾਰੇ ਉਦਾਂ ਹੀ ਪਏ ਆ, ਕਿਸੇ ਨੂੰ ਇਹਨਾਂ ਪੁੱਛਿਆ ਨਹੀਂ ਪੁੱਛਿਆ ਨਹੀਂ ਤੇ ਹੁਣ ਸਾਰੇ ਵਿੱਚ ਕੋ ਰੁੱਖ ਜਿਹੜੇ ਆ ਬਾਬਿਆਂ ਨੇ ਜਾਮ ਨੂੰ ਲਵਾਏ, ਉਹ ਵੀ ਵਢਾ ਵਢੂ ਦਿੱਤੇ ਸਾਰੇ ਇਹਨਾਂ।
ਅੱਛਾ ਜੀ।
ਤੇ ਤੇਰਾਂ ਚੌਦਾਂ ਰੁੱਖ ਵੱਢੇ ਆ ਜੀ।
ਅੱਛਾ ਜੀ।
ਉਹ ਇੱਕ ਦੋ ਬਚ ਗਏ, ਜਦੋਂ ਮੁੜ ਕੇ ਡੱਕ- ਡੱਕੇ ਆਣ ਕੇ ਤੇ ਫੇਰ ਇੱਕ ਦੋ ਰਹਿ ਗਏ ਆ ਜੀ।
ਅੱਛਾ ਜੀ।
ਤੇ ਨਿਆਣੇ ਹੁਣ ਇੱਥੇ ਸਾਰੇ ਸਾਵੇਂ ਸੂਵੇਂ ਸਾਰੇ ਬਹਿੰਦੇ ਸੀ।
ਅੱਛਾ ਜੀ।
ਤੇ ਕੋਈ ਪੰਚਾਇਤ ਦਾ ਮਤਾ ਨਹੀਂ, ਕੁਛ ਨਹੀਂ ਜੀ।
ਅੱਛਾ।
ਇਹ ਰਲੀ ਭੁਗਤਣਾ ਦੋਨੇ ਸਰਪੰਚ ਤੇ ਮਾਸਟਰ ਦੀ ਨਾਲ।
ਅੱਛਾ ਜੀ।
ਤੇ ਇਹਨਾਂ ਦੋਨਾਂ ਨੇ ਵਢਾ ਲਿਆ ਜੀ।
ਕੀ ਇਨਸਾਫ ਚਾਹੁੰਦੇ ਜੀ, ਕੀ ਕਾਰਵਾਈ?
ਇਨਸਾਫ ਹੁਣ ਚਲੋ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ। ਬਾਕੀ ਤੁਸੀਂ ਸਾਰਾ ਵੇਖ ਲਓ, ਲੋਕਾਂ ਨੂੰ ਬਿਲਕੁਲ ਗਵਾਹ ਕਰਕੇ ਤੇ ਉਹਨਾਂ ਦੇ ਸਾਈਨ ਕਰਾਏ ਇਹਨਾਂ ਜਿਹੜੀਆਂ ਦੂਜੀਆਂ ਬੀਬੀਆਂ ਦੇ ਕੁਛ ਜੀ। ਹਾਂਜੀ ਹਾਂਜੀ।
ਹਾਂਜੀ ਵੀਰੇ, ਕੀ ਨਾਮ ਆਪਣਾ?
ਲਖਵਿੰਦਰ ਸਿੰਘ ਜੀ।
ਕੀ ਕੰਮ ਕਰਦੇ ਆਪਾਂ?
ਲੱਕੜ ਦਾ, ਦਰਖਤਾਂ ਦਾ ਵਪਾਰ।
ਤੁਸੀਂ ਸਕੂਲ ਦੇ ਵਿੱਚ ਰੁੱਖ ਵੱਢੇ ਨੇ, ਹੁਣ ਇੱਥੇ ਵਿਵਾਦ ਚੱਲ ਰਿਹਾ ਹੈ ਕਿ ਤੁਹਾਨੂੰ ਪਤਾ ਸੀ ਇਹਦਾ ਮਤਾ ਪਿਆ ਜਾਂ ਕੀ ਗੱਲਬਾਤ ਆ?
ਹਾਂਜੀ।
ਕਿੰਨੇ ਰੁੱਖ ਵੱਢ ਲਏ, ਕਿੰਨੇ ਤੁਸੀਂ ਪੈਸੇ?
ਸਾਡੀ ਮਾਸਟਰ ਨੇ ਸਾਨੂੰ ਸੱਦਿਆ ਸੀ ਤੇ ਮਾਸਟਰ ਨਾਲ ਗੱਲ ਹੋਈ ਜੀ। ਹਾਂਜੀ, ਮਾਸਟਰ ਨੇ ਮੁੜ ਕੇ ਸਰਪੰਚ ਨੂੰ ਸੱਦਿਆ, ਸਾਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ।
ਹੂੰ।
ਇਹਨਾਂ ਮੁੜ ਕੇ ਪੈਸੇ ਸਾਡੇ ਕੋਲ ਮੰਗਿਆ ਅੱਸੀ ਹਜ਼ਾਰ, ਅਸੀਂ ਚਲੇ ਗਏ ਜੀ।
ਹੂੰ।
ਬਾਅਦ ਚ ਸਾਨੂੰ ਦੂਜੇ ਦਿਨ ਕਿ ਤੀਜੇ ਦਿਨ ਇਹਨਾਂ ਫੋਨ ਕੀਤਾ ਵੀ ਸਾਡੀ ਹੋ ਗਈ ਗੱਲ, ਤੁਸੀਂ ਆ ਕੇ ਗੱਲ ਕਰੋ। ਫਿਰ ਕਰਦਿਆਂ ਕਰਦਿਆਂ ਪੈਂਹਠ ਹਜ਼ਾਰ ਚ ਸੌਦਾ ਹੋਇਆ ਜੀ।
ਅੱਛਾ ਜੀ।
ਹਾਂਜੀ, ਦੋ ਤਿੰਨ ਦਿਨ ਅਸੀਂ ਵੱਢਦੇ ਰਹੇ, ਪਹਿਲਾਂ ਕੋਈ ਗੱਲ ਨਹੀਂ ਹੋਈ ਤੇ ਸਾਨੂੰ ਉਦੋਂ ਪਤਾ ਲੱਗਾ ਜਦੋਂ ਅਸੀਂ ਟਰਾਲਾ ਲੱਦਿਆ, ਉਦੋਂ ਫਿਰ ਪਿੰਡ ਦੇ ਬੰਦੇ ਆਣ ਕੇ ਤੇ ਉਹਨਾਂ ਨੇ ਡਕਾਇਆ ਜੀ।
ਨਹੀਂ, ਤੁਸੀਂ ਇਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਆ ਰੁੱਖ ਕਟਾਉਣ?
ਅਸੀਂ ਕਿਹਾ ਸੀ ਜੀ, ਆਂਦੇ ਸਾਡਾ ਮਤਾ ਪਿਆ।
ਹੂੰ।
ਹਾਂਜੀ।
ਕਿੰਨੇ ਕਿਹਦੇ ਵੱਲੋਂ ਕਿਹਾ ਗਿਆ ਹੈ?
ਇਹ ਮਾਸਟਰ ਸਾਹਿਬ ਕੋ।
ਅੱਛਾ।
ਮਾਸਟਰ ਨੇ ਕਿਹਾ ਸੀ।
ਫੋਨ ਵੀ ਮਾਸਟਰ ਨੇ ਕੀਤਾ ਸੀ?
ਹਾਂਜੀ ਹਾਂਜੀ, ਮਾ- ਮਾਸਟਰ ਨੇ।
ਹੁਣ ਪੈਸੇ ਤਾਂ ਦੇਤਾ ਪੈਂਹਠ ਹਜ਼ਾਰ?
ਹਾਂਜੀ, ਇਹਨਾਂ ਪੈਂਹਠ ਹਜ਼ਾਰ ਰੁਪਇਆ ਲੈ ਲਿਆ ਜੀ।
ਰੁੱਖ ਤੁਸੀਂ ਖੜਿਆ ਕੋਈ ਕਿ ਸਾਰੇ ਇੱਥੇ ਹੀ ਪਏ?
ਹਾਂਜੀ, ਖੜੇ ਜੀ, ਦੋ ਰੁੱਖ ਖੜੇ, ਤਰੇਕਾਂ ਖੜੀਆਂ ਦੋ।
ਬਾਕੀ ਸਾਰੇ ਇੱਥੇ ਪਏ?
ਬਾਕੀ ਇੱਥੇ ਪਏ ਜੀ।
ਕੀ ਮੰਗ ਕਰਦੇ ਹੋ?
ਅਸੀਂ ਤੇ ਗਲਤੀ ਮੰਨਦੇ, ਸਾਡੀ ਵੀ ਗਲਤੀ ਹੋ ਗਈ। ਅਸੀਂ ਸਰਪੰਚ, ਸਾਨੂੰ ਇਹ ਸੀ ਵੀ ਮੌ- ਮੌਕੇ ਦਾ ਸਰਪੰਚ ਨਾਲ ਆ ਤੇ ਮਤਾ ਪਿਆ ਹੋਊਗਾ, ਤੇ ਇਹ ਹੁਣ ਪਤਾ ਨਹੀਂ ਹੁਣ ਜਿਹੜਾ ਪਿਛਲਾ ਇਹ ਮੌਜੂਦਾ ਜਿਹਨੂੰ ਆਂਦੇ ਆ, ਤੇ ਉਹ ਸਰਪੰਚ ਨਾਲ ਨਹੀਂ ਗੱਲ ਇਹਨਾਂ ਕੀਤੀ ਤੇ ਕਿਸੇ ਮੈਂਬਰ ਨਾਲ ਨਹੀਂ ਕੀਤੀ। ਹੁਣ ਪਤਾ ਲੱਗਾ, ਪਹਿਲਾਂ ਸਾਨੂੰ ਇਹੋ ਕਿਹਾ ਸੀ ਵੀ ਸਾਡਾ ਸਾਰਾ ਮਤਾ ਪਿਆ ਵਾ, ਕੋਈ ਡਰਨ ਵਾਲੀ ਗੱਲ ਨਹੀਂ। ਮੈਂ ਕਿਹਾ ਵੀ ਸੀ ਵੀ ਸਾਂਝੇ ਥਾਂ 'ਚ ਰੁਕਾਵਟ ਪੈਂਦੀ ਹੁੰਦੀ ਆ, ਕੋਈ ਰੁਕਾਵਟ ਨਾ ਪਵੇ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਪ੍ਰਗਟ ਸਿੰਘ ਇੰਚਾਰਜ।
ਕਿਹੜੇ ਵਿਭਾਗ ਤੋਂ ਜੀ ਸਰ?
ਅਸੀਂ ਜੰਗਲਾਤ ਵਿਭਾਗ ਤੋਂ ਜੀ, ਰਈਏ ਤੋਂ।
ਤੁਸੀਂ ਪਿੰਡ ਦੁਲਚੀਪੁਰ ਪਹੁੰਚੇ, ਕੀ ਮਾਮਲਾ ਧਿਆਨ ਦੇ ਵਿੱਚ ਆਇਆ ਤੇ ਕੀ ਕਾਰਵਾਈ ਜਿਹੜੀ ਆ ਉਹ ਮਹਿਕਮੇ ਵੱਲੋਂ ਇੱਥੇ ਕੀਤੀ ਜਾਵੇਗੀ?
ਸਰਦਾਰ ਆਪਣਾ ਇਹਦੇ ਵਿੱਚ ਇਹ ਆ ਵੀ ਸ- ਸਤਨਾਮ ਸਿੰਘ ਸਨ of Pal Singh ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਆ ਜੀ ਅੰਮ੍ਰਿਤਸਰ।
ਜੀ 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 ਜੀ।
ਉਹਦੇ ਵਿੱਚ ਉਹ ਸਾਨੂੰ ਮਾਰਕ ਹੋ ਕੇ ਆਈ ਆ ਵੀ ਦੁਲਚੀਪੁਰ ਪਿੰਡ ਦੇ ਵਿੱਚ ਕੁਝ ਦਰਖਤ ਕੱਟੇ ਗਏ ਸਰਕਾਰੀ ਸਕੂਲ ਦੇ ਅੰਦਰ।
ਜੀ ਜੀ।
ਅਸੀਂ ਸਾਨੂੰ ਆ ਅਸੀਂ ਅੱਜ ਦੇਖਣ ਆਇਆ ਤੇ ਆਣ ਕੇ ਮਾਸਟਰ ਜੀ ਸਤਿੰਦਰ ਸਿੰਘ ਜੀ ਨੂੰ ਪੁੱਛਿਆ ਵੀ ਇਹਦੇ ਵਿਭਾਗ ਦੇ ਵਿੱਚ ਸਾਡੇ ਕੋਲੋਂ ਰਿਜ਼ਰਵ ਕੇਂਦਰ ਤੁਹਾਨੂੰ ਲਵਾਈ ਆ ਜਾਂ ਨਹੀਂ, ਉਹ ਕਹਿੰਦੇ ਵੀ ਨਹੀਂ।
ਔਰ ਕੇ ਇਹ ਬਣਦਾ ਹੈ ਵੀ ਇਹਨਾਂ ਵੱਲੋਂ ਪੰਚਾਇਤ ਨਾਲ ਸਹਿਮਤ ਹੋ ਕੇ ਉਹ ਆਪਣਾ ਮਤਾ ਪਵਾਉਂਦੇ, ਮਤੇ ਦੇ ਅਧੀਨ ਉਹ ਸਾਡੇ ਕੋਲ ਆਉਂਦੀ ਰਿਜ਼ਰਵ ਕੀਮਤ ਵਾਸਤੇ, ਤਾਂ ਫਿਰ ਅਸੀਂ ਇਹਨਾਂ ਦਰਖਤਾਂ ਨੂੰ ਮਾਰ ਕਰਕੇ ਜਾਂਦੇ। ਉਹਦੀ ਜੋ ਹੀ ਬਣਦੀ ਕੀਮਤ ਹੋਊਗੀ ਉਹ ਇਹਨਾਂ ਨੂੰ ਪਿੰਡ ਨੂੰ ਤੇ ਪਲੱਸ ਡੀਓ ਸਾਹਿਬ ਹੁੰਦੇ ਜੀ ਇਹਨਾਂ ਦੇ ਮਾਸਟਰ, ਉਹਨਾਂ ਨੂੰ ਸੂਚਿਤ ਵਾਸਤੇ ਭੇਜਿਆ ਜਾਂਦਾ ਵਾ। ਹਾਂਜੀ
ਸਰ, ਇਹਨਾਂ ਦਾ ਫਰਜ਼ ਬਣਦਾ ਸੀ ਆਪਣੇ ਮਹਿਕਮੇ ਨੂੰ ਲਿਖਦੇ ਤੇ ਉਹ ਜੰਗਲਾਤ ਵਿਭਾਗ ਤੋਂ ਪਰਮਿਸ਼ਨ ਲੈਂਦੇ ਤੇ ਅਖਬਾਰ ਦੇ ਵਿੱਚ ਕੋਈ ਐਡ ਆਉਂਦੀ।
ਬਿਲਕੁਲ ਜੀ, ਉਹਦੀ ਜੋ ਵੀ ਕੀਮਤ ਲੱਗਦੀ ਉਹਦੇ ਵਿੱਚ ਭਾਵੇਂ ਦੋ ਹਜ਼ਾਰ ਰੁਪਈਆ ਭਾਵੇਂ ਪੰਜ ਹਜ਼ਾਰ ਪਾ ਕੇ ਉਤੋਂ ਪਲੱਸ ਜਿਹੜਾ ਕਿ ਉਹ ਦਰਖਤਾਂ ਦੀ ਮਤਲਬ ਕਿ ਉਹ ਵੇਚ ਸਕਦੇ ਸੀ।
ਹੁਣ ਸਰ ਕਿਹਦੇ ਤੇ ਕਾਰਵਾਈ ਹੋਊਗੀ?
ਇਹ ਇਹਨਾਂ ਅਸੀਂ ਤੇ ਆਪਣੇ ਵੱਲੋਂ ਜੋ ਵੀ ਇਹਨਾਂ ਲਿਖ ਕੇ ਲੈ ਚੱਲੇ ਉਹ ਬਣਦੀ ਜੋ ਵੀ ਵਿਭਾਗੀ ਕਾਰਵਾਈ ਹੋਊ ਸਾਡੇ ਡਿਪਾਰਟਮੈਂਟ ਵੱਲੋਂ ਉਹ ਕਰ ਦਿੱਤੀ ਜਾਵੇ।
ਟੀਚਰ ਦੇ ਕਿ ਸਰਪੰਚ ਤੇ ਵੀ?
ਇਹ ਦੋਨਾਂ ਤੇ ਜੀ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਹੈ ਇਹ?
ਮੇਰਾ ਨਾਮ ਸਤਿੰਦਰ ਸਿੰਘ ਹੈ ਜੀ, ਇਹ ਪਿੰਡ ਦੁਲਚੀਪੁਰ ਹੈ, ਇੱਥੇ ਮੇਰੀ ਪੋਸਟਿੰਗ ਹੈ ਸਕੂਲ ਦੇ ਵਿੱਚ ਐਲੀਮੈਂਟਰੀ 'ਚ।
ਸਰ, ਇੱਥੇ ਜਿਹੜੇ ਰੁੱਖ ਵੱਢੇ ਆ, ਕਿਹਦੇ ਕੋਲ ਪਰਮਿਸ਼ਨ ਲਈ ਗਈ ਤੇ ਕਿੱਥੇ ਮਤਾ ਪਾਇਆ ਗਿਆ?
ਸਭ ਤੋਂ ਪਹਿਲਾਂ ਮੈਂ ਰੁੱਖਾਂ ਦਾ ਕਲੀਅਰ ਕਰਦਾ ਵੀ ਵੱਢੇ ਕਿਉਂ ਆ। ਰੁੱਖ ਵੱਢੇ ਤਾਂ ਕਿ ਗਿਆਰਾਂ ਹਜ਼ਾਰ ਵੋਲਟੇਜ ਜਿਹੜੀ ਲਾਈਨ ਆ ਬਿਜਲੀ ਦੀ ਉਹ ਲੰਘਣ ਜਾ ਇੱਥੇ ਲੰਘੀ ਹੋਣੀ ਅਜੇ ਪੰਦਰਾਂ ਵੀਹ ਦਿਨ ਹੀ ਹੋਏ ਆ। ਔਰ ਜਿਹੜੇ ਰੁੱਖ ਸੀ ਤਕਰੀਬਨ ਅੱਠ ਤੋਂ ਦਸ ਜਿਹੜੇ ਸਫੈਦੇ ਉਹਦੇ ਨਾਲ ਲੱਗਦੇ ਸੀ, ਠੀਕ ਹੈ। ਉਹ ਜਦੋਂ ਵੀ ਮੰਨ ਲਓ ਮੀਂਹ ਆਇਆ ਜਾਂ ਹਨੇਰੀ ਆਈ, ਜਦੋਂ ਵੀ ਉਹ ਟੱਚ ਹੋਣੇ, ਸਮਝ ਲਓ ਵੀ ਗਿਆਰਾਂ ਹਜ਼ਾਰ ਵੋਲਟੇਜ ਜਿਹੜੀ ਫੁੱਟ ਤੋਂ ਖਿੱਚ ਲੈਂਦੀ ਹੈ, ਤੇ ਜੇ ਬੱਚੇ ਕਿਸੇ ਦਾ ਨੁਕਸਾਨ ਹੁੰਦਾ ਉਹ 'ਚ ਜ਼ਿੰਮੇਵਾਰ ਮੈਂ ਆ, ਠੀਕ ਹੈ। ਮੈਂ ਆਪਣੀ ਐਸਐਮਸੀ ਕਮੇਟੀ ਦੇ ਜਿਹੜਾ ਵਾ ਉਹਨਾਂ ਨੂੰ ਬੁਲਾ ਕੇ ਗੱਲਬਾਤ ਕਰਕੇ ਮਤਾ ਪਾ ਕੇ ਪ੍ਰੋਪਰ ਸਾਈਨ ਕਰਵਾ ਕੇ ਉਹਨਾਂ ਦੇ ਉਹ ਮਤਾ ਫਾਈਨਲ ਕਰਕੇ ਫਿਰ ਇੱਥੇ ਇੱਕ ਦੋ ਜਿਹੜੇ ਸੱਦੇ ਵੀ ਸੀ ਬੋਲੀ ਵਾਲੇ ਉਹਨਾਂ ਨੂੰ ਬੁਲਾ ਕੇ ਫਾਈਨਲ ਕੀਤਾ। ਰੈਸ਼ੀਆਣੇ ਦੇ ਬੰਦੇ ਪੈਂਹਠ ਹਜ਼ਾਰ ਤੋਂ ਸੌਦਾ ਹੋ ਗਿਆ, ਠੀਕ ਹੈ।
ਸਰ, ਤੁਸੀਂ ਆਪਣੇ ਸਿੱਖਿਆ ਵਿਭਾਗ ਨੂੰ ਜਾਣੂ ਕਰਵਾਇਆ ਸੀ ਕਿ ਰੁੱਖ ਜਿਹੜੇ ਆ ਲਾਈਨਾਂ ਨੂੰ ਨਾਲ ਰੁੱਖ ਲੱਗਦੇ ਆ?
ਐਸਐਮਸੀ ਕਮੇਟੀ ਦਾ ਮਤਲਬ ਸਕੂਲ ਮੈਨੇਜਮੈਂਟ ਕਮੇਟੀ।
ਸਰ, ਆਪਣੇ ਵਿਭਾਗ ਨੂੰ ਤੁਸੀਂ ਜਾਣੂ ਕਰਵਾਇਆ ਸੀ?
ਬਿਲਕੁਲ, ਇਹਦਾ ਮਤਾ ਜਿਹੜਾ ਵਾ ਐਸਐਮਸੀ ਕਮੇਟੀ ਦਾ ਹਰੇਕ ਮਤਾ ਜਿਹੜਾ ਉਹ ਡਿਪਾਰਟਮੈਂਟ ਨੂੰ ਜਾਂਦਾ ਵਾ, ਠੀਕ ਆ। ਉਹ ਅੱਜ ਲੈ ਲੈਣ ਕੱਲ੍ਹ, ਜਦੋਂ ਵੀ ਅਸੀਂ ਪਹੁੰਚਾਉਣਾ ਹੁੰਦਾ ਸਾਡੀ ਡਿਊਟੀ ਆ ਕੋਈ ਵੀ ਮਤਾ ਜਿਹੜਾ।
ਤੇ ਤੁਹਾਡੇ ਮਹਿਕਮੇ ਲੋਕ ਕਿਹੜੀ ਅਖਬਾਰ ਤੇ ਕਢਾਇਆ ਗਿਆ ਵੀ ਇਹਦੀ ਬੋਲੀ ਇੰਨੀ ਤਰੀਕ ਨੂੰ ਕਰਾਈ?
ਨਹੀਂ, ਉਹ ਨਹੀਂ, ਅਖਬਾਰ 'ਚ ਨਹੀਂ ਕਢਾਇਆ ਗਿਆ, ਇਹ 'ਚ ਕੋਈ ਗੱਲ ਨਹੀਂ। ਜਿਹੜਾ ਨਹੀਂ ਕਢਾਇਆ ਗਿਆ ਉਹ ਨਹੀਂ ਕਢਾਇਆ ਗਿਆ।
ਹੂੰ
ਹਾਂ, ਬਾਕੀ ਇੰਨਾ ਹੀ ਕਿ ਬੱਚਿਆਂ ਦੀ ਸੁਰੱਖਿਆ ਨੂੰ ਵੇਂਹਦੇ ਹੋਏ ਉਹ ਰੁੱਖ ਜ਼ਰੂਰ ਕੱਟਿਆ। ਬਾਕੀ ਅਗਲੀ ਗੱਲ ਆ ਕਿ ਮੈਂ ਇੱਕ ਤੁਹਾਨੂੰ ਫੋਟੋਆਂ ਭੇਜੂੰਗਾ, ਤੁਹਾਡੇ ਲਾਈਵ ਦੇ ਵਿੱਚ ਵੀ ਮੈਂ ਬੋਲ ਰਿਹਾ, ਉਹ ਫੋਟੋਆਂ ਜ਼ਰੂਰ ਵਾਇਰਲ ਕਰਿਓ ਨਾਲ ਵੀ ਮੇਰੇ ਆਉਣ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਸਕੂਲ ਦਾ ਹਾਲ ਕੀ ਸੀ ਔਰ ਅੱਜ ਕੀ ਹਾਲ ਹੈ। ਮੈਂ ਤੁਹਾਨੂੰ WhatsApp ਕਰੂ, ਚਲਾਇਓ ਜ਼ਰੂਰ।
ਸਰ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਰੁੱਖ ਤੁਸੀਂ ਆਪਦੀ ਮਰਜ਼ੀ ਨਾਲ ਵਢਾਏ ਆ ਫਿਰ ਕੇ?
ਹਾਂ ਬਿਲਕੁਲ, ਐਸਐਮਸੀ ਕਮੇਟੀ ਦੀ ਜਿਹੜੀ ਆ ਸਾਡੀ ਹੋਈ ਇੱਥੇ ਮੀਟਿੰਗ ਹੋਈ,
ਸਰ, ਜਿਹੜੀ ਤੁਸੀਂ ਚੇਅਰਮੈਨ ਬਣਾਈ ਪਰਮਜੀਤ ਕੌਰ, ਉਹ ਆਂਦੀ ਮੇਰੇ ਕੋਲ ਅਜੇ ਤੱਕ ਮੋਹਰ ਹੀ ਨਹੀਂ ਮੈਨੂੰ ਮਿਲੀ।
ਵੇਖੋ, ਐਸਐਮਸੀ ਮੇਰੀ ਮੇਰੀ ਗੱਲ ਸੁਣੋ, ਕੋਈ ਵੀ ਐਸਐਮਸੀ ਕਮੇਟੀ ਆ ਜਿਹਦੇ ਤੋਂ ਮਤਾ ਪੈਂਦਾ ਉੱਤੇ ਸਾਈਨ ਹੁੰਦੇ ਆ।
ਮੋਹਰ ਕਿੱਥੋਂ ਲੱਗ ਗਈ?
ਸਾਈਨ ਜੇ ਆਪਾਂ ਸਾਈਨ ਉਹੀ ਕਰਦਾ ਨਾ ਜਿਹੜਾ ਪੜ੍ਹਿਆ ਲਿਖਿਆ ਵਾ ਬੰਦਾ, ਪੜ੍ਹ ਕੇ ਸਾਈਨ ਕਰਦਾ ਨਾ। ਮੈਂ ਵੀ ਇਹ ਤਾਂ ਕੱਲ੍ਹ ਨੂੰ ਮੇਰੇ ਕੋਲ ਪੈਲੀ ਲਿਖਾ ਲੂਗਾ ਕੋਈ, ਮੈਂ ਕੋਈ ਮੈਂ ਸਾਈਨ ਨਹੀਂ ਕੀਤੇ, ਉਹ ਤਾਂ ਅਲੱਗ ਮੈਟਰ ਹੋ ਗਿਆ ਨਾ। ਪਿੰਡ ਦਾ ਇਹਨਾਂ ਦਾ ਪਾਰਟੀ ਬਾਈ ਦਾ ਚੱਲਦਾ, ਕੋਈ ਇੱਧਰ ਹੋ ਗਿਆ ਕੋਈ ਉੱਧਰ ਹੋ ਗਿਆ, ਪਰ ਮੇਰਾ ਜਿਹੜਾ ਉਹ ਤੁਹਾਨੂੰ ਮੈਂ ਦੱਸਦਾ, ਪਿੰਡ ਦਾ ਜਿਹੜਾ ਸਕੂਲ ਆ ਵਧੀਆ ਕੰਮ ਚੱਲ ਰਿਹਾ ਔਰ ਵਧੀਆ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ। ਹਾਂ, ਜਿਹੜਾ ਰੁੱਖਾਂ ਦਾ ਕੰਮ ਹੋਇਆ
ਚੇਅਰਮੈਨ ਜਿਹੜੀ ਉਹ ਕਹਿੰਦੇ ਆ ਮੇਰੇ ਕੋਲ ਕੋਰੇ ਕਾਗਜ਼ ਤੇ ਸਾਈਨ ਕਰਾਏ ਗਏ ਸੀ, ਪਰ ਮੇਰੀ ਮੋਹਰ ਅਜੇ ਤੱਕ ਮੈਨੂੰ ਨਹੀਂ ਮਿਲੀ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਮੈਨੂੰ ਸਕੂਲ ਦੇ ਚੇਅਰਮੈਨ ਬਣਾਇਆ।
ਦੇਖੋ, ਮੇਰੇ ਆਉਣ ਤੋਂ ਪਹਿਲਾਂ ਦੇ ਚੇਅਰਮੈਨ ਆ, ਇੱਕ ਤਕਰੀਬਨ ਤਿੰਨ ਚਾਰ ਸਾਲ ਉਹਨਾਂ ਨੂੰ ਹੋ ਗਏ ਆ ਚੇਅਰਮੈਨ ਹੀ ਕਰਦੇ ਆ। ਸੋ ਉਹ ਪਿਛਲੇ ਮਤਿਆਂ ਤੇ ਵੀ ਉਹਨਾਂ ਦੇ ਸਾਈਨ ਆ ਪ੍ਰੋਪਰ, ਇਹਦੇ ਤੇ ਵੀ ਉਹਨਾਂ ਦੇ ਸਾਈਨ ਆ। ਸਾਈਨ ਤੋਂ ਜਿਹੜਾ ਵਾ ਮਤਲਬ ਜੇ ਉਹ ਮੁੱਕਰਦੇ ਵੀ ਆ, ਜਿੱਦਾਂ ਵੀ ਆ, ਸਾਈਨ ਤਾਂ ਸਾਈਨ ਹੀ ਆ। ਵੇਖੋ, ਪੜਿਆ ਲਿਖਿਆ ਬੰਦਾ ਹੀ ਸਾਈਨ ਕਰਦਾ, ਦੂਜਾ ਤੇ ਅੰਗੂਠੇ ਲਾਉਂਦਾ ਵਾ, ਠੀਕ ਹੈ। ਜੇ ਸਾਈਨ ਕੀਤੇ ਆ, ਪੜ੍ਹ ਕੇ ਕੀਤੇ ਉਹਨਾਂ ਨੇ। ਬਾਕੀ ਪਾਰਟੀ ਬਾਜੀ ਚੱਲਦੀ ਹੈ ਇਸ ਪਿੰਡ 'ਚ, ਬਹੁਤ ਵੱਡੇ ਲੈਵਲ ਤੇ ਚੱਲੀ ਜਾਂਦੀ ਹੈ, ਉਹ ਇਹਨਾਂ ਦਾ ਪਿੰਡ ਦਾ ਮਸਲਾ।
ਤੁਸੀਂ ਫਿਰ ਆਪਣੀ ਗਲਤੀ ਮੰਨਦੇ ਹੋ ਫਿਰ ਮੈਂ ਆਪਦੀ ਮਰਜ਼ੀ ਨਾਲ
ਦੇਖੋ, ਜੋ ਸੱਚਾਈ ਮੈਂ ਉਹ ਬਿਆਨ ਕਰ ਰਿਹਾ ਕਿ ਗਿਆਰਾਂ ਹਜ਼ਾਰ ਵੋਲਟ 'ਚ ਮੈਂ ਜ਼ਿੰਮੇਵਾਰ ਸੀ, ਕੋਈ ਵੀ ਉੱਨੀ ਇੱਕੀ ਹੁੰਦੀ ਹੈ ਬੱਚੇ ਨਾਲ। ਅੱਜ ਦਾ ਅੱਜ ਦਾ ਇਨਸੀਡੈਂਟ ਮੈਂ ਦੱਸ ਦਿੰਦਾ। ਇੱਥੋਂ ਕੰਮ ਚੱਲ ਰਿਹਾ, ਫੱਟੇ ਬੱਲੀਆਂ ਲੈ ਕੇ ਬੰ- ਮੁੰਡਾ ਚੱਲਿਆ ਸੀ ਇੱਥੋਂ, ਉਹ ਸਾਈਡ ਤੇ ਹੋ ਗਈ ਉਹਦੀ ਰੇਹੜੀ ਤੇ ਉਹਦੀ ਲੱਤ ਟੁੱਟ ਗਈ, ਉਹਨੂੰ ਐਡਮਿਟ ਕਰਾ ਕੇ ਆਇਆ, ਠੀਕ ਹੈ। ਵੀਹ ਪੱਚੀ ਹਜ਼ਾਰ ਰੁਪਈਆ ਉਹ ਗਰੀਬ ਤੇ ਲੱਗਣਾ ਵਾ, ਠੀਕ ਹੈ। ਉਹ ਵੀ ਮੈਂ ਆਪਣੀ ਤਨਖਾਹ ਚੋਂ ਹੀ ਲਾਉਣਾ ਵਾ। ਔਰ ਇਸ ਪਿੰਡ ਦੇ ਵਿੱਚ ਜਿੰਨੇ ਕੁ ਹੁਣ ਤੱਕ ਪੈਸੇ ਆਏ, ਉਹ ਤੋਂ ਵੱਧ ਹੀ ਲੱਗੇ ਹੋਣਗੇ। ਪ੍ਰੋਪਰ ਡਿਪਾਰਟਮੈਂਟ ਨੂੰ ਸਾਰੀ ਉਹਦੀ ਜਾਣਕਾਰੀ ਹੈ।
ਜੰਗਲਾਤ ਵਿਭਾਗ ਦੇ ਅਧਿਕਾਰੀ ਆਏ ਸੀ, ਉਹ ਕੀ ਕਹਿ ਕੇ ਗਏ ਤੁਹਾਨੂੰ?
ਬਿਲਕੁਲ, ਜੰਗਲਾਤ ਵਿਭਾਗ ਦੇ ਜਿਹੜੇ ਭਾ- ਆਪਣੇ ਅਧਿਕਾਰੀ ਆਏ, ਉਹਨਾਂ ਦੀ ਕਾਲ ਆਈ ਸੀ ਮੈਨੂੰ। ਜੋ ਮੈਂ ਮਤਾ ਪਾਇਆ ਸੀਗਾ, ਉਹਨਾਂ ਨੂੰ ਮੈਂ ਕਾਪੀ ਦੇਤੀ ਆ। ਜੋ ਬਣਦੀ ਕਾਰਵਾਈ ਉਹ ਕਰਨਗੇ, ਮਨਜ਼ੂਰ ਹੈ ਆਪਾਂ ਨੂੰ, ਕੋਈ ਚੱਕਰ ਨਹੀਂ। ਆਪਾਂ ਨਾਲ ਆ ਉਹਨਾਂ ਦੇ, ਉਹਨਾਂ ਦੇ ਵੀ ਨਾਲ ਜਿੱਥੇ ਬੁਲਾਉਣਗੇ ਆਪਾਂ।